ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਤੁਹਾਨੂੰ ਪਤਾ ਲੱਗ ਹੀ ਹੋਣਾ ਜੀ, ਆਪਾਂ ਹੁਣ ਪੰਜਾਬ ਦਾ ਸਫ਼ਰ ਕਰਨ ਲਈ ਚੱਲੇ ਆ ਤੇ ਸਾਈਕਲ ਤੇ ਚੱਲਾਂਗੇ। ਤੇ ਆਹ ਖੜਾ ਜੀ ਆਪਣਾ ਬਾਈ ਸਾਈਕਲ, ਤੇ ਆਹ ਦੇਖੋ ਆਪਾਂ ਸਾਰਾ ਸਮਾਨ ਲੱਦ ਲਿਆ ਜੀ ਸਾਈਕਲ ਤੇ। ਤੇ ਆਪਾਂ ਨੰਬਰ ਪਲੇਟ ਲਵਾਈ ਸੀ। ਤੇ ਸਾਈਕਲ ਤੇ ਸਫ਼ਰ ਪੰਜਾਬ ਦਾ, ਪਿੰਡ ਲਹਿਰਾ ਦੂਰਕੋਟ। ਤੇ ਇੰਸਟਾਗ੍ਰਾਮ, YouTube ਤੇ ਫੇਸਬੁੱਕ ਤੇ Happy Cycling Vlog ਕਰਕੇ ਤੁਸੀਂ ਦੇਖ ਸਕਦੇ ਹੋ ਬਾਈ। ਤੇ ਆਪਣਾ ਸਾਈਕਲ ਹੋ ਗਿਆ ਵੀ ਤਿਆਰ, ਤੇ ਆਪਾਂ ਗੁਰੂ ਘਰ ਮੱਥਾ ਟੇਕ ਕੇ ਪਿੰਡ ਵਾਲੇ ਚ ਅੱਗੇ ਚਾਲੇ ਪਾਉਣੇ ਆ। ਤੇ ਬਾਕੀ ਬਲੌਗ ਰਾਹੀਂ ਸਾਰੇ ਜੁੜੇ ਰਹੋ। ਧੰਨਵਾਦ। ਤੇ ਲੋ ਬਾਈ ਜੀ, ਆਪਾਂ ਪਿੰਡ ਤੋਂ ਯਾਤਰਾ ਸ਼ੁਰੂ ਕਰ ਦਿੱਤੀ ਹੈ ਤੇ ਅਰਦਾਸ ਕਰਾ ਕੇ ਗੁਰਦੁਆਰਾ ਸਾਹਿਬ 'ਚ। ਤੇ ਆਪਣਾ ਨੂੰ ਆ ਆਪਣੀ ਟੀਮ ਮੈਂਬਰ ਰਾਮਪੁਰੇ ਤੱਕ ਕਹਿੰਦੇ ਸੀ ਤੁਹਾਨੂੰ ਛੱਡ ਕੇ ਆਵਾਂਗੇ, ਤੇ ਮੈਂ ਕਿਹਾ ਚੱਲ ਵਧੀਆ ਗੱਲ ਆ ਜੀ। ਤੇ ਆਹ ਦੇਖੋ, ਬਾਏ ਬਾਏ। ਤੇ ਚਲੋ ਜੀ, ਓਹੋ ਬੱਗੇ ਚੈਨ ਲੈ ਗਈ, ਬੱਗੇ ਚੈਨ ਲੈ ਗਈ ਜੀ, ਐ ਬੱਗੇ ਚੜਾ ਕੇ ਆ ਜੀ। ਤੇ ਦੇਖੋ ਜੀ, ਆਪਾਂ ਸਫ਼ਰ ਚੱਲਦੇ ਆ ਜੀ, ਤੇ ਪ੍ਰਮਾਤਮਾ ਸਫਲ ਬਣਾ ਵਧੀਆ ਸਫਲ ਕਰੇ। ਠੀਕ ਹੈ ਜੀ। ਲੋ ਬਾਈ ਜੀ, ਆਪਾਂ ਲਗਭਗ ਸਤਾਈ ਕਿਲੋਮੀਟਰ ਸਾਈਕਲ ਚਲਾ ਕੇ ਤੇ ਇੱਥੇ ਗੁਰਦੁਆਰਾ ਸੋਈਆਣਾ ਸਾਹਿਬ ਤੇ ਇੱਥੇ ਆਪਾਂ ਚਾਹ ਛਕੀ, ਤੇ ਬਾਕੀ ਯਾਤਰਾ ਪੂਰੀ ਵਧੀਆ ਸਫਲ ਹੋ ਰਹੀ ਆ। ਤੇ ਬਾਕੀ ਗਰਮੀ ਥੋੜ੍ਹੀ ਹੋ ਗਈ ਜੀ, ਲਗਭਗ ਟਾਈਮ ਹੋ ਗਿਆ ਸਾਢੇ ਅੱਠ ਹੋ ਗਏ। ਤੇ ਆਪਾਂ ਹੁਣ ਇੱਧਰ ਹੈਗਾ ਜੀ ਰਾਮਪੁਰਾ, ਤੇ ਇੱਧਰ ਬਰਨਾਲਾ, ਆਪਾਂ ਬਰਨਾਲੇ ਵਾਲੀ ਸਾਈਡ ਜਾਣਾ। ਤੇ ਅੱਜ ਆਪਾਂ ਮਲੇਰਕੋਟਲੇ ਤੱਕ ਪਹੁੰਚਣਾ ਬਾਈ। ਤੇ ਅੱਗੇ ਉਹ ਬਾਈ ਜਿਹੜਾ ਗਗਨ ਆ, ਤੇ ਉਹ ਆਪਣਾ ਨੂੰ ਆਪਦੇ ਪਿੰਡ ਲੈ ਜੂ ਜਰਗ, ਤੇ ਉੱਥੇ ਆਪਾਂ ਰਾਤ ਕੱਟ ਕੇ ਤੇ ਅੱਗੇ ਅੰਮ੍ਰਿਤਸਰ ਵੱਲ ਜਾਵਾਂਗੇ। ਤੇ ਬਾਕੀ ਸਫ਼ਰ ਨਾਲ ਜੁੜੇ ਰਹੋ। ਧੰਨਵਾਦ। ਸੂਰਜ ਜਮਾਂ ਮੱਥੇ ਵੱਜਣ ਲੱਗ ਗਿਆ ਬਾਈ, ਤੇ ਸਾਈਕਲ ਵੀ ਪੂਰਾ ਆਪਾਂ ਦਵੱਲੀ ਕੇ ਰੱਖੀਦਾ, ਤੇ ਜ਼ੋਰ ਤਾਂ ਲੱਗਦਾ ਹੀ ਆ ਬਾਈ। ਤੇ ਵੱਡੀ ਗੱਲ ਆਏ ਆ, ਸਾ ਸਫ਼ਰ ਵਧੀਆ ਲੰਘੀ ਜਾਂਦਾ ਆਪਣਾ। ਤੇ ਬਾਕੀ ਆਪਾਂ ਆ ਹੰਡਿਆਏ ਵਾਲਾ ਪੁਲ ਆ ਗਿਆ ਬਾਈ, ਤੇ ਲਗਭਗ ਆਪਾਂ ਇੱਥੇ ਟਾਈਮ ਨਾਲ ਹੀ ਪਹੁੰਚ ਗਏ। ਤੇ ਬਸ ਅੱਗੇ ਬਰਨਾਲਾ, ਬਰਨਾਲੇ ਤੋਂ ਆਪਾਂ ਮਲੇਰਕੋਟਲਾ ਜਾਣਾ ਬਾਈ। ਤੇ ਪਰਨਾ ਬਈ ਦੋ ਤਿੰਨ ਵਾਰੀ ਡਿੱਗ ਪਿਆ, ਤੇ ਹੁਣ ਆਪਾਂ ਗਲ 'ਚ ਪਾਉਣਾ ਹੀ ਪਊਗਾ, ਮੋਢੇ ਧਰਿਆ ਹੋਇਆ ਸੀ, ਇਹ ਹਵਾ ਦੇ ਨਾਲ ਉੱਡ ਜਾਂਦਾ ਬਈ।
ਉਹ ਬਈ ਆਪਾਂ ਬਰਨਾਲੇ ਤੋਂ ਸ਼ੇਰਪੁਰੇ ਸ਼ੇਰਪੁਰ ਤੱਕ ਜਾਂਦੇ ਆ ਤੇ ਉਹ ਸੜਕ ਆ, ਸੜਕ ਬਹੁਤ ਵਧੀਆ ਬਈ, ਤੇ ਦਰਖਤ ਹੀ ਦਰਖਤ ਆ। ਤੇ ਆਹ ਸੜਕ ਦੇ ਨਾਲੇ ਸਾਈਕਲ ਵੱਧ ਵੱਜਦਾ, ਨਾਲੇ ਧੁੱਪ ਘੱਟ ਪੈਂਦੀ ਆ। ਤੇ ਸਤਿ ਸ਼੍ਰੀ ਅਕਾਲ ਬਾਬਾ ਜੀ। ਤੇ ਐਂ ਆਪਾਂ ਨੂੰ ਸਾਈਕਲ ਵਾਲੇ ਜਿਹੜੇ ਮਿਲਦੇ ਆ, ਆਪਾਂ ਸਤਿ ਸ਼੍ਰੀ ਅਕਾਲ ਬੁਲਾ ਦਿੰਦੇ ਆ। ਤੇ ਬਹੁਤ ਵਧੀਆ ਨਜ਼ਾਰਾ ਆਉਂਦਾ ਬਈ ਸਾਈਕਲ ਚਲਾਉਣ ਦਾ ਤਾਂ। ਮੈਂ ਕਹਣਾ ਸਫ਼ਰ ਹੀ ਸਾਰਾ ਸਾਈਕਲ ਤੇ ਹੀ ਆ। ਹੈਂ, ਨੇੜੇ ਨੇੜੇ ਚੀਜ਼ਾਂ ਦੇਖਦੇ ਆ, ਬਾਹਲੀ ਕਾਹਲੀ ਨਹੀਂ, ਪੰਦਰਾਂ ਦੀ ਸਪੀਡ ਤੇ ਸਾਈਕਲ ਜਾਂਦਾ, ਜਿੱਥੇ ਜੀ ਖੜਦਾ ਉੱਥੇ ਖੜ ਜਾਂਦੇ ਆ ਬਾਈ। ਹੈਂ, ਕੋਈ ਹੁਣ ਰਾਹ 'ਚ ਛੇ ਸੱਤ ਭਾਈ ਟੱਕਰੇ ਤੇ ਖੜ ਕੇ ਪੁੱਛਦੇ ਸੀ ਕਿੱਥੋਂ ਆਏ ਹੋ ਬਾਈ। ਹੈਂ, ਪਰ ਆਪਾਂ ਉਹਨਾਂ ਦੀ ਵੀਡੀਓ ਤਾਂ ਬਣਾ ਨਹੀਂ ਸਕੇ, ਤੇ ਅੱਗੇ ਕੋਈ ਟੱਕਰੂਗਾ ਬਸ ਜ਼ਰੂਰ ਵੀਡੀਓ ਬਣਾਵਾਂਗੇ ਬਾਈ। ਤੇ ਵੀਡੀਓ ਬਾਕੀ ਤੁਹਾਨੂੰ ਵੀ ਪਤਾ ਲੱਗੂਗਾ ਕਿੰਨੇ ਕੁ ਜਾਣੇ ਟੱਕਰਦੇ ਆ। ਜਿਹੜਾ ਕੋਈ ਵੀਰ ਭਾਈ ਟਰੱਕ ਤੇ ਜਾਂਦਾ, ਸਰਦਾਰ ਬੰਦਾ, ਤੇ ਉਹ ਵੀ ਬਾਈ ਹੱਥ ਖੜਾ ਕਰਕੇ ਜਾਂਦਾ। ਤੇ ਬਾਕੀ ਆਪਾਂ ਖੜਾ ਬਾਈ ਆਪਣਾ ਸਾਈਕਲ, ਤੇ ਆਪਾਂ ਬਾਈ ਜੀ ਪਲੇਟ ਵੀ ਬਣਾਈ ਆ, ਸਾਈਕਲ ਤੇ ਸਫ਼ਰ ਪੰਜਾਬ ਦਾ ਪਿੰਡ ਲਹਿਰਾ ਧੂਰਕੋਟ। ਬਾਈ ਜੀ Happy Cycling Vlog ਤਿੰਨੇ ਖਾਤੇ ਚੱਲਦੇ ਆਪਣੇ, ਤੇ ਵਲੌਗ ਆਪਾਂ ਰੋਜ਼ ਪਾਇਆ ਕਰਾਂਗੇ ਬਾਈ। ਤੇ ਆਪਣਾ ਇਹ ਸਫ਼ਰ ਇੱਥੋਂ ਆਪਾਂ ਹਰਮੰਦਰ ਸਾਹਿਬ ਤੇ ਅਨੰਦਪੁਰ ਸਾਹਿਬ ਤੇ ਕੀਰਤਪੁਰ ਸਾਹਿਬ ਤੇ ਚਮਕੌਰ ਸਾਹਿਬ, ਫਤਿਹਗੜ੍ਹ ਸਾਹਿਬ ਆ ਕੇ ਤੇ ਆਪਾਂ ਸਾਰੇ ਦਰਸ਼ਨ ਕਰਾਂਗੇ। ਤੇ ਹੁਣ ਆਪਾਂ ਇਸ ਟਾਈਮ ਚੱਲੇ ਹਾਂ ਜੀ ਮਲੇਰਕੋਟਲਾ। ਤੇ ਸੁੰਨ ਸਰਾਂ ਤੇ ਸਾਈਕਲ ਚਲਾਉਣ ਦਾ ਨਜ਼ਾਰਾ ਤਾਂ ਵੱਖਰਾ ਹੀ ਆ। ਤੇ ਆ ਦੇਖ ਸਕਦੇ ਹੋ ਤੁਸੀਂ ਬਾਈ, ਦਰਖਤ ਹੀ ਦਰਖਤ ਆ ਸੜਕ ਤੇ, ਜਮਾਂ ਸੁੰਨ ਸਨਾ ਏਰੀਆ। ਤੇ ਆਪਾਂ ਇਸ ਟਾਈਮ ਪਿੰਡ ਬਾੜੀ, ਜ਼ਿਲ੍ਹਾ ਸੰਗਰੂਰ ਤੋਂ, ਉੱਥੇ ਆਪਾਂ ਪਿੰਡ ਬਾੜੀ ਤੋਂ ਚੱਲੇ ਆ ਤੇ ਆਪਾਂ ਇਸ ਟਾਈਮ ਮਲੇਰਕੋਟਲਾ ਵਾਲੀ ਸਾਈਡ ਜਾ ਰਹੇ ਆ। ਤੇ ਲਗਭਗ ਇੱਥੋਂ ਮਲੇਰਕੋਟਲਾ ਵੀਹ ਕੁ ਕਿਲੋਮੀਟਰ ਪੈ ਜਾਂਦਾ ਬਾਈ। ਤੇ ਬਾਕੀ ਆਪਣਾ ਸਫ਼ਰ ਵਧੀਆ ਰੱਖ ਚੱਲੀ ਜਾਂਦਾ, ਤੇ ਪਰਮਾਤਮਾ ਚੜ੍ਹਦੀ ਕਲਾ ਚ ਰੱਖੇ ਬਾਈ। ਤੇ ਆਹ ਦਰਖਤ ਡਿੱਗੇ ਪਏ ਆ ਇੱਧਰ, ਡਿੱਗਾ ਆ ਦੇਖੋ, ਇੱਥੋਂ ਪਤਾ ਲੱਗਦਾ ਬਈ ਹਨੇਰੀ ਵੀ ਬੜੀ ਆਈ ਆ ਤੇ ਮੀਂਹ ਵੀ।
ਤੇ ਸਫ਼ਰ ਦਾ ਜਿੰਨਾ ਵਧੀਆ ਹੋ ਸਕੇ ਤੁਹਾਨੂੰ ਉਹਨਾਂ ਦਿਖਾਵਾਂਗੇ, ਬਾਕੀ ਜੇ ਕੋਈ ਕਮੀ ਬੇਸ਼ੀ ਹੋਵੇ ਤੇ ਦੱਸ ਸਕਦੇ ਹੋ। ਤੇ ਆਹ ਗੱਲ ਕਰੀ ਜਾਂਦੇ ਸੀ ਬਾਈ ਵੀ ਇੱਥੋਂ ਦੀ ਬਾਈ ਸੜਕ ਬਣਨੀ ਆ, ਸਿੱਧੀ ਜਾਣੀ ਆ ਪਟਿਆਲਾ। ਪਟਿਆਲੇ ਨੂੰ ਕਹਿੰਦੇ ਸੀ ਬਾਈ ਸਿੱਧੀ ਜਾਣੀ ਆ ਸੜਕ ਇੱਧਰ ਦੀ। ਤੇ ਸਾਡੇ ਇੱਕ ਹੋਰ ਡਿੱਗੀ ਮਿਲੀ ਆ ਤੇ ਡੇਕ ਤੱਕ ਸਕਦੀ ਆ ਤੇ ਹਵਾ ਕਿੰਨੀ ਕੁ ਚੱਲੀ ਆ ਤੇ ਕਿੰਨੀ ਕੁ ਨਾ। ਸਾਈਕਲ ਚਲਾਉਣ ਦਾ ਨਜ਼ਾਰਾ ਤਾਂ ਵੱਖਰਾ ਹੀ ਆ ਤੇ ਕੁਦਰਤ ਵਧੀਆ ਮਿਲਦੀ ਆ ਦੇਖਣ ਨੂੰ। ਤੇ ਬਸ ਹੁਣ ਆਪਾਂ ਲਗਭਗ ਘੰਟੇ 'ਚ ਪਹੁੰਚ ਜਾਂਗੇ ਬਈ ਮਲੇਰਕੋਟਲਾ। ਤੇ ਬਈ ਇਹ ਉਹ ਨਾਲਾ ਹੈਗਾ ਜਿਹੜਾ ਆਪਣੇ ਬਾਲਿਆਂ ਵਾਲੀ ਪਿੰਡ ਕੋਲ ਦੀ ਨਿਕਲਦਾ, ਜਿਹਨੂੰ ਗੰਦਾ ਨਾਲਾ ਵੀ ਕਹਿ ਦਿੰਦੇ ਆ। ਤੇ ਇਹ ਨਾਲਾ ਬਈ ਇੱਧਰਲੀ ਸਾਈਡ ਤੋਂ ਆਉਂਦਾ ਤੇ ਇੱਧਰਲੀ ਸਾਈਡ ਨੂੰ ਜਾਂਦਾ, ਤੇ ਉਹ ਨਾਲਾ ਵੀਰੇ ਆਹ। ਲੋ ਬਾਈ ਜੀ, ਆਪਾਂ ਪਹੁੰਚ ਗਏ ਸੀ ਮਲੇਰਕੋਟਲਾ ਤੇ ਇਹ ਰੋਡ ਜਾਂਦਾ ਜਰਗ ਨੂੰ। ਤੇ ਬਾਈ ਕਹਿੰਦਾ ਤੂੰ ਇੱਥੇ ਖੜ ਜਾ, ਮੈਂ ਆਉਣਾ। ਤੇ ਬਾਈ ਥੋੜਾ ਅੱਗੇ ਟੱਪ ਗਿਆ ਸੀ ਤੇ ਆਪਾਂ ਹੁਣ ਉਡੀਕ ਕਰਦੇ ਆਂ ਤੇ ਸਾਨੂੰ ਮਿਲਾਉਣੇ ਆ ਬੰਦੇ ਨਾਲ। ਤੇ ਹੁਣ ਆਪਾਂ ਇੱਧਰ ਨੂੰ ਜਾਵਾਂਗੇ ਬਾਈ ਜਰਗ ਪਿੰਡ ਵੱਲ। ਬਾਈ ਜੀ, ਆਪਾਂ ਮਲੇਰਕੋਟਲੇ ਤੋਂ ਥੋੜਾ ਸਾਈਡ ਤੇ ਆ ਗਏ ਪਿੰਡ ਜਰਗ ਵਾਲੀ ਸਾਈਡ ਤੇ। ਜਿਹੜੀ ਬਾਈ ਜਿਨ੍ਹਾਂ ਨੇ ਸਫ਼ਰ ਕਰਨਾ ਉਹ ਆਪਾਂ ਨੂੰ ਬਾਈ ਲੈਣ ਵਾਸਤੇ ਆਏ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਇਹ ਬਾਈ ਨੇ ਪਿੰਡ ਜਰਗ ਤੋਂ ਜਿਨ੍ਹਾਂ ਨੇ ਆਪਾਂ ਸਫ਼ਰ ਕਰਨਾ ਜਿਨ੍ਹਾਂ ਨਾਲ, ਤੇ ਬਾਈ ਜੀ ਆਪਣਾ ਨੂੰ ਮੋਟਰਸਾਈਕਲ ਲੈਣ ਵਾਸਤੇ ਆਏ ਨੇ। ਤੇ ਬਾਈ ਜੀ, ਇੱਥੋਂ ਆਪਣਾ ਪਿੰਡ ਕਿੰਨਾ ਕਿਲੋਮੀਟਰ ਆ?
ਆਪਣਾ ਪਿੰਡ ਵੀਰੇ ਇੱਥੋਂ ਪੈਂਦਾ ਤੇਈ ਕਿਲੋਮੀਟਰ ਵੀਰੇ।
ਤੇਈ ਕਿਲੋਮੀਟਰ। ਤੇ ਬਾਈ ਹੁਣ ਅਸੀਂ ਕੱਲ੍ਹ ਨੂੰ ਸਟਾਰਟ ਕਰਾਂਗੇ ਹਨਾ ਬਾਈ ਸਫ਼ਰ ਤੁਹਾਡੇ ਨਾਲ।
ਹਾਂਜੀ ਹਾਂ ਬਾਈ, ਕੱਲ੍ਹ ਨੂੰ ਸਵੇਰੇ ਆਪਾਂ ਸਫ਼ਰ।
ਤੇ ਆਪਾਂ ਹੁਣ ਅੰਮ੍ਰਿਤਸਰ ਵਾਲੀ ਸਾਈਡ।
ਹਾਂ, ਆਪਾਂ ਅੰਮ੍ਰਿਤਸਰ ਜਾਵਾਂਗੇ, ਅੰਮ੍ਰਿਤਸਰ ਤੋਂ ਜਾਵਾਂਗੇ ਆਪਾਂ ਅਨੰਦਪੁਰ ਸਾਈਡ, ਅਨੰਦਪੁਰ ਤੋਂ ਜਾਵਾਂਗੇ ਆਪਾਂ ਦਰਬਾਰ ਵਿਛੋੜਾ, ਕੀਰਤਪੁਰ ਸਾਹਿਬ, ਬਾਬਾ ਬੁੱਢਾ ਸਾਹਿਬ, ਬਾਬਾ ਗੁਰਦਿੱਤਾ ਜੀ ਦਾ ਗੁਰਦੁਆਰਾ ਹੋ ਗਿਆ, ਉਸ ਤੋਂ ਬਾਅਦ ਚਮਕੌਰ ਸਾਹਿਬ ਹੋ ਗਿਆ, ਫਤਿਹਗੜ੍ਹ ਸਾਹਿਬ ਹੋ ਗਿਆ, ਮੰਜੀ ਸਾਹਿਬ ਵੀ ਤੁਹਾਨੂੰ ਦਿਖਾਵਾਂਗੇ।
ਠੀਕ ਹੈ ਬਾਈ, ਠੀਕ ਹੈ, ਠੀਕ ਹੈ, ਠੀਕ ਹੈ ਬਾਈ,
ਜਿਹੜੇ ਰਸਤੇ 'ਚ ਗੁਰਦੁਆਰੇ ਆਉਣਗੇ ਧਾਰਮਿਕ ਸਾਰੇ ਦਿਖਾਵਾਂਗੇ। ਤੇ ਆਪਣਾ ਮਕਸਦ ਹੈਗਾ ਸਫ਼ਰ ਸਾਈਕਲ ਤੇ ਪੰਜਾਬ ਦਾ, ਹਨਾ।
ਠੀਕ ਹੈ ਬਾਈ, ਠੀਕ ਹੈ ਬਾਈ,
ਤੇ ਆਪਾਂ ਕਰਾਂਗੇ ਜਿੰਨਾ ਹੋ ਸਕੇ ਵਧੀਆ, ਵੱਧ ਤੋਂ ਵੱਧ ਕਰਾਂਗੇ। ਆਪਣਾ ਸਫ਼ਰ ਹੈਗਾ ਚਾਰ ਤੋਂ ਪੰਜ ਦਿਨ ਦਾ, ਠੀਕ ਹੈ।
ਠੀਕ ਹੈ ਬਾਈ। ਤੇ ਇਹ ਸਫ਼ਰ ਤੁਸੀਂ ਪਹਿਲੀ ਵਾਰ ਕਰ ਰਹੇ ਹੋ?
ਇਹ ਬਈ ਤੁਹਾਡੇ ਨਾਲ ਆਪਾਂ ਪਹਿਲੀ ਵਾਰ ਕਰ ਰਹੇ ਹਾਂ।
ਤੇ ਊਂ ਤੁਸੀਂ ਪਹਿਲਾਂ ਕਰਿਆ ਏ?
ਦਰਬਾਰ ਸਾਹਿਬ ਆਪਣਾ ਜਾਣ ਦਾ ਹੈਗਾ ਦੂਸਰੀ ਵਾਰ ਜਾਣਾ, ਅਨੰਦਪੁਰ ਸਾਹਿਬ ਆਪਾਂ ਤੀਜੀ ਵਾਰ ਚੱਲਾਂਗੇ ਸਾਈਕਲ ਤੇ, ਤੇ ਬਾਕੀ ਸਾਰੇ ਗੁਰਦੁਆਰੇ ਆਪਾਂ ਜਾਂਦੇ ਹੀ ਰਹਿੰਦੇ ਹਾਂ।
ਤੀਜੀ ਵਾਰ ਜਾਇਆ ਏ।
ਹਾਂ, ਫਤਿਹਗੜ੍ਹ ਸਾਹਿਬ ਆਪਾਂ ਹਰ ਇੱਕ ਸੰਡੇ ਜਾਂਦੇ ਹਾਂ।
ਠੀਕ ਹੈ ਬਾਈ। ਅੱਛਾ, ਫਤਿਹ ਕਰੋ, ਠੀਕ ਆ, ਚਾ ਵਧੀਆ ਗੱਲ ਆ ਬਾਈ।
ਹਾਂ ਹਾਂਜੀ,
ਤੇ ਬਾਈ ਬਾਈ ਇੱਥੇ ਆਪਣਾ ਨੂੰ ਮਿਲੇ ਸੀ ਬਠਿੰਡੇ।
ਬਠਿੰਡੇ ਆਪਾਂ ਹਾਂ, ਸਾਡੀ ਇਕੱਠੇ ਹੋਣ ਦਾ ਮਕਸਦ ਸੀਗਾ, ਬਠਿੰਡੇ ਰੈਲੀ ਸੀਗੀ ਇਕੱਤੀ ਅਗਸਤ ਦੀ, ਤੇ ਅਸੀਂ ਤੀਹ ਤਰੀਕ ਨੂੰ ਸ਼ਾਮ ਨੂੰ ਵੀਰ ਹੋਣੀ ਵੀ ਆਏ ਸੀ ਤੇ ਆਪਾਂ ਵੀ ਆਏ ਸੀ, ਆਪਾਂ ਵੀ ਸਾਈਕਲ ਤੋਂ ਆਏ ਸੀਗੇ ਬਠਿੰਡੇ।
ਹਾਂਜੀ ਹਾਂਜੀ, ਇਕੱਤੀ ਅਗਸਤ ਜੀ।
ਤੇ ਬਾਈ ਉਹਨਾਂ ਨਾਲ ਸਿਰਫ ਸਾਡੀ ਪੰਜ ਕੁ ਮਿੰਟ ਦੀ ਗੱਲ ਹੋਈ ਸੀ। ਉਸ ਤੋਂ ਬਾਅਦ ਦੁਬਾਰਾ ਅਸੀਂ ਸਵੇਰੇ ਰਾਈਡ ਤੇ ਇਕੱਠੇ ਹੋਏ, ਉਸ ਤੋਂ ਬਾਅਦ ਅਸੀਂ ਨੰਬਰ ਸ਼ੇਅਰ ਕਰੇ, ਨੰਬਰ ਸ਼ੇਅਰ ਤੋਂ ਬਾਅਦ ਹੁਣ ਦੇਖ ਲਓ ਆਹ ਤੁਹਾਡੇ ਸਾਹਮਣੇ ਆ, ਤੇ ਜੁੱਗ ਨੂੰ ਜੁੱਗ ਟੱਕਰ ਗਿਆ,
ਤੇ ਇਹ ਗੱਲਾਂ ਹਾਂ ਜੁਗ ਨੂੰ ਟੱਕਰਾ, ਗੱਲਾਂ ਕਿਸਮਤ ਦੀਆਂ। ਦੇਖ ਲਓ ਬਾਈ ਉਹਦੇ ਆ ਗਿਆ ਤੇ ਉਹਦੇ ਅਸੀਂ ਆ ਗਏ, ਤੇ ਨਹੀਂ ਤਾਂ ਆਪਾਂ ਜੇ ਮੌਕੇ ਤੇ ਆਏ ਹੁੰਦੇ ਰਾਈਡ ਤੇ ਕੋਈ ਹਾਲ ਚਾਲ ਨਹੀਂ ਪੁੱਛਣਾ ਸੀ ਆਪਾਂ।
ਕੋਈ ਨਹੀਂ ਹੋਣਾ, ਬਸ ਇਹ ਰੱਬ ਨੇ ਇੱਕ ਗੱਲੋਂ ਮਿਲਾਇਆ।
ਇਹ ਬਸ ਇੱਕ ਦਿਨ ਤੁਸੀਂ ਪਹਿਲਾਂ ਕਿ ਇੱਕ ਦਿਨ ਅਸੀਂ ਪਹਿਲਾਂ ਆ ਗਏ ਤੇ ਅਸੀਂ ਗੁਰਦੁਆਰਾ ਸਾਹਿਬ ਤੇ ਰਹਿ ਕੇ।
ਤੇ ਸਭ ਤੋਂ ਵੱਡੀ ਗੱਲ ਆਪਣੀ ਹੈਪੀ ਵੀਰ ਦੀ, ਵੀਰ ਜਾਣਾ ਹੁੰਦਾ ਅੰਮ੍ਰਿਤਸਰ ਜਾ ਵੀ ਸਕਦਾ ਸੀਗਾ, ਆਪਾਂ ਇੱਧਰ ਦੀ ਜਿਵੇਂ ਲਾ ਲਓ ਬਰਨਾਲਾ ਬਠਿੰਡੇ ਤੋਂ ਬਾਅਦ ਆਪਾਂ ਮੋਗੇ ਸਾਈਡ ਤੋਂ ਤਰਨਤਾਰਨ ਸਾਈਡ ਵੱਲ ਵੀ ਜਾ ਸਕਦਾ ਸੀ, ਕਿਉਂਕਿ ਮੈਨੂੰ ਲੱਗਦਾ ਇੱਕ ਸੌ ਤੀਹ ਕਿਲੋਮੀਟਰ ਨਹੀਂ ਇੱਕ ਸੌ ਚਾਲੀ ਕਿਲੋਮੀਟਰ ਪੈ ਜਾਣਾ ਸੀ ਉੱਧਰ ਨੂੰ, ਹਨਾ?
ਹਾਂਜੀ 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 ਹਾਂ, ਕਿਹਨੂੰ? ਮੈਨੂੰ ਕਿੱਥੋਂ?
ਹਾਂ, ਤੇ ਰਾਮਪੁਰੇ ਤੋਂ ਤੁਰਨ
ਰਾਮਪੁਰੇ ਤੋਂ? ਨਹੀਂ, ਮੈਨੂੰ ਪੂਰਾ ਅੰਮ੍ਰਿਤਸਰ ਪੂਰਾ ਦੋ ਸੌ।
ਹੂੰ ਦੋ ਸੌ ਕਿਲੋਮੀਟਰ ਪੈਣਾ ਸੀ, ਪਰ ਸਾਨੂੰ ਇੱਧਰ ਇੱਕ ਸੌ ਅੱਸੀ ਕਿਲੋਮੀਟਰ ਪੈ ਰਿਹਾ।
ਹਾਂ
ਤੇ ਸਭ ਤੋਂ ਵੱਡੀ ਗੱਲ ਬਾਈ ਪਹਿਲਾਂ ਉੱਥੋਂ ਇੱਕ ਸੌ ਤੀਹ ਕਿਲੋਮੀਟਰ ਸਫ਼ਰ ਮੇਰੇ ਪਿੰਡ ਤੱਕ ਦਾ ਹੈ, ਜਰਗ ਤੱਕ, ਤੇ ਜਰਗ ਤੋਂ ਅਸੀਂ ਇੱਕ ਸੌ ਅੱਸੀ ਕਿਲੋਮੀਟਰ ਸਫ਼ਰ ਹੋਰ ਤੈਅ ਕਰਾਂਗੇ।
ਹਾਂਜੀ ਹਾਂਜੀ
ਤੇ ਸਭ ਤੋਂ ਇਹ ਵੱਡੀ ਗੱਲ ਆ ਬਾਈ ਦੀ, ਤੇ ਹੌਸਲਾ ਤੇ ਪਿਆਰ ਲਾ ਲਓ ਤੇ ਜਾਂ ਇਹ ਇੱਕ ਤਰ੍ਹਾਂ ਨਸ਼ਾ, ਇਹ ਸਭ ਤੋਂ ਵਧੀਆ ਨਸ਼ਾ ਤੇ ਸਰੀਰ ਨੂੰ ਵੀ ਕੋਈ ਨੁਕਸਾਨ ਨਹੀਂ ਕਰਦਾ ਇਹ।
ਹਾਂਜੀ ਹਾਂਜੀ
ਤੇ ਬਾਈ ਆਪਣੇ ਕੋਲ ਸਭ ਤੋਂ ਪਹਿਲਾਂ ਇੱਕ ਸੌ ਤੀਹ ਕਿਲੋਮੀਟਰ ਮੇਰੇ ਕੋਲ ਆਇਆ ਤੇ ਫਿਰ ਤੋਂ ਆਪਾਂ ਇੱਕ ਸੌ ਅੱਸੀ ਕਿਲੋਮੀਟਰ ਦਰਬਾਰ ਸਾਹਿਬ ਹਨਾ।
ਹਾਂਜੀ ਠੀਕ ਹੈ ਜੀ। ਹਾਂਜੀ ਹਾਂਜੀ
ਤੇ ਬਹੁਤ ਵਧੀਆ ਲੱਗਿਆ ਬਾਈ ਮਿਲ ਕੇ, ਤੇ ਬਾਕੀ ਕਰਦੇ ਆਪਾਂ ਅੱਗੇ ਦਾ।
ਨਾ ਨਾ ਕੋਈ ਠੀਕ ਹੈ, ਚਲੋ ਠੀਕ ਹੈ ਬਈ, ਮਿਲਦੇ ਹੁਣ ਆਪਾਂ ਤੁਹਾਡੇ ਪਿੰਡ ਚੱਲਦੇ ਆਂ, ਨਾਲੇ ਤੁਹਾਡਾ ਪਿੰਡ ਦਿਖਾਉਣੇ ਆ।
ਹਾਂਜੀ
ਕਹਿੰਦੇ ਤੁਹਾਡਾ ਪਿੰਡ ਬਹੁਤ ਮਸ਼ਹੂਰ ਆ ਬਈ ਜਰਗ ਨਾਲ ਦੇ ਅੱਜ ਕੱਲ੍ਹ।
ਹਾਂ, ਜਰਗ ਦਾ ਮੇਲਾ ਵੀ ਤੁਸੀਂ ਸੁਣਿਆ ਹੋਣਾ, ਪਿੰਕਾ ਜਰਗ ਵੀ ਸੁਣਿਆ ਹੋਣਾ, ਤੇ ਤੁਹਾਨੂੰ ਕਰਾਉਣੇ ਆ ਬਾਕੀ ਨਾ।
ਹਾਂਜੀ, ਪਿੰਕਾ ਜਰਗ ਵੀ। ਹਾਂਜੀ, ਚਲ ਠੀਕ ਹੈ, ਧੰਨਵਾਦ ਬਈ।
ਓਕੇ।
ਚਾਹ ਚੂ ਆਪਾਂ ਪੀ ਲਈ ਤੇ ਬਾਕੀ ਮੈਂ ਤੁਹਾਨੂੰ ਇੱਕ ਚੀਜ਼ ਹੋਰ ਬਈ, ਜਿੱਥੇ ਹੁਣ ਬਾਈ ਸਫ਼ਰ ਜਾਂਦਾ, ਜਿਵੇਂ ਅੰਮ੍ਰਿਤਸਰ ਗਿਆ ਸੀ ਤੇ ਇੱਥੇ ਫੋਟੋ ਖਿੱਚ ਲੈਂਦੇ ਸੀ। ਇੱਥੇ ਕਿ ਆ ਕਮਰੇ 'ਚ ਇਹਨਾਂ ਨੇ ਫੋਟੋ ਲਾਈ ਹੋਈ ਆ। ਦੇਖ ਲਓ ਬਾਈ ਦਾ ਸਾਈਕਲ ਆ ਤੇ ਆਹ ਦੇਖੋ ਬਾਈ ਨੇ ਐਵੇਂ ਕਮਰੇ 'ਚ ਫੋਟੋਆਂ ਲਾਈਆਂ ਹੋਈਆਂ। ਤੇ ਆਹ ਦੇਖੋ, ਤੇ ਬਾਈ ਕਹਿੰਦਾ ਆਪਣਾ ਨੂੰ ਪੰਜਾਬ ਪੁਲਿਸ ਦੀ ਭਰਤੀ ਜਿਹੜੀ ਆਪਾਂ ਦੇਖਣੀ ਹੈ ਤੇ ਪੰਜਾਬ ਪੁਲਿਸ ਵਾਲਾ ਬਣਨਾ ਆਪਾਂ ਅਫਸਰ, ਤੇ ਤਾਂ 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 ਫੋਟੋ ਲਾਈ ਹੋਈ ਹੈ ਗਗਨਦੀਪ ਸਿੰਘ ਤੇ ਆਹ ਮਹਾਰਾਣੀ ਜਿੰਦ ਕੌਰ, ਲਾਸਟ ਕੁਈਨ ਇਨ ਪੰਜਾਬ। ਤੇ ਆਹ ਦੇਖੋ ਬਾਈ, ਤੇ ਬਾਈ ਜੀ ਇੱਧਰ ਫਤਿਹਗੜ੍ਹ ਸਾਹਿਬ ਵੀ ਜਾ ਕੇ ਸੀ, ਠੰਡੇ ਬੁਰਜ ਤੇ ਅੰਮ੍ਰਿਤਸਰ ਦੀ ਆਈ, ਇਹ ਯਾਰ ਦੋਸਤ ਨੇ ਇਹਨਾਂ ਦੇ। ਲੋ ਬਾਈ ਜੀ, ਸ਼ਾਮ ਦਾ ਹੋ ਗਿਆ ਵੇਲਾ, ਲਗਭਗ ਸਾਢੇ ਕੁ ਪੰਜ ਵਜੇ ਦਾ ਟਾਈਮ ਹੋ ਗਿਆ ਤੇ ਘਰੋਂ ਅਸੀਂ ਬਾਈ ਕੇ ਚਾਹ ਪੀ ਕੇ ਤੇ ਬਾਹਰ ਸਾਈਕਲ ਤੇ ਗੇੜਾ ਦੇਣ ਆਏ ਸੀ। ਤੇ ਬਾਈ ਕਹਿੰਦਾ ਤੁਹਾਨੂੰ ਮੈਂ ਪਿੰਡ ਦਿਖਾ ਲਈਏ ਆਪਣਾ ਆਪਦਾ ਜਰਗ ਪਿੰਡ। ਮੈਂ ਕਿਹਾ ਚੱਲ ਆਪਾਂ ਬਾਈ, ਕਹਿੰਦਾ ਮੋਟਰਸਾਈਕਲ ਚੱਲੀਏ, ਮੈਂ ਕਿਹਾ ਆਪਾਂ ਚੱਲ ਸਾਈਕਲ ਤੇ ਹੀ ਚੱਲਦੇ ਆਂ। ਤੇ ਇਹ ਰੋਡ ਕਿਹੜੀ ਹੈ ਵੀਰੇ?
ਇਹ ਆਪਣੀ ਹੈਗੀ ਵੀਰੇ ਖੰਨਾ ਮਲੇਰਕੋਟਲਾ ਰੋਡ ਵੀਰੇ।
ਖੰਨਾ ਮਲੇਰਕੋਟਲਾ, ਠੀਕ ਹੈ ਜੀ। ਤੇ ਬਾਕੀ ਕੱਲ੍ਹ ਨੂੰ ਅਸੀਂ ਸਫ਼ਰ ਜੀ ਸਟਾਰਟ ਕਰਾਂਗੇ, ਸ਼ੁਰੂ ਕਰਾਂਗੇ। ਤੇ ਬਾਕੀ ਅੱਜ ਮੈਂ ਬਾਈ ਕੋਲ ਆ ਗਿਆ ਸੀ ਤੇ ਬਾਕੀ ਅੱਜ ਅਸੀਂ ਅੱਜ ਦੀ ਰਹਿ ਵੀ ਬਣਾਈ ਬੈਠੇ, ਅੱਜ ਤੁਰਾਂਗੇ, ਬਾਕੀ ਲੇਟ ਥੋੜ੍ਹਾ ਜਿਹਾ ਹੋ ਗਏ, ਉਹਦੇ ਕਾਰਨ ਅਸੀਂ ਹੁਣ ਕੱਲ੍ਹ ਨੂੰ ਕਰਾਂਗੇ ਜੀ ਸਫ਼ਰ। ਤੇ ਬਾਕੀ ਜੁੜੇ ਰਹੋ ਜੀ ਬਲੌਗ ਰਾਹੀਂ, ਧੰਨਵਾਦ ਜੀ।